ਪਸ਼ੂਆਂ ਦਾ ਜ਼ਿਕਰ, ਪਸ਼ੂਆਂ ਦਾ ਫਿਕਰ, YouTube channel New Gill Farmer ਦੇਖ ਰਹੇ ਤਮਾਮ ਸਰੋਤਿਆਂ ਦਾ ਪਿਆਰ ਭਰੀ ਸਤਿ ਸ਼੍ਰੀ ਅਕਾਲ ਦੇ ਨਾਲ ਸਵਾਗਤ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਆਪਾਂ ਲੈ ਕੇ ਪਹੁੰਚੇ ਹੋਏ ਹਾਂ ਤੁਹਾਨੂੰ ਮਿੱਤਰੋ ਫਿਰੋਜ਼ਪੁਰ ਜ਼ਿਲ੍ਹੇ ਦੇ ਮਾਣ ਮੱਤੇ ਨਗਰ ਪਿੰਡ ਹਰੀਹਰ ਝੋਕ ਦੇ ਵਿੱਚ। ਹਰੀਹਰ ਝੋਕ ਪਿੰਡ ਦੇ ਵਿੱਚ ਘਰੇਲੂ ਫਾਰਮਰ ਦੇ ਘਰੇ ਆਪਾਂ ਇਸ ਟਾਈਮ ਮੌਜੂਦ ਆ। ਬਾਈ ਹੁਣਾਂ ਦੀ ਇੱਕ ਚੰਗੇ ਦੁੱਧ ਦੀ ਮਾਲਕਣ ਮੈਂਹ ਵਿਕਾਊ ਆ। ਕਿੰਨਵਾਂ ਸੂਆ, ਕਿੰਨੇ ਦਿਨਾਂ ਦੀ ਕੱਚੀ ਆ, ਕੀ ਵੀਰੇ ਹੁਣੀ ਡਿਮਾਂਡ ਕਰਦੇ ਆ, ਕਿਹੜੇ ਘਰੇ ਖੜੀ ਆ, ਆਜੋ ਸਾਰੀ ਜਾਣਕਾਰੀ ਲੈ ਕੇ ਦਿੰਨਾ ਤੁਹਾਨੂੰ ਬਾਈ ਤੋਂ। ਬਾਈ ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਬਾਈ ਜੀ।
ਕੀ ਹਾਲ ਆ ਮਹਾਰਾਜ ਜੀ?
ਬਾ ਵਧੀਆ ਜੀ, ਠੀਕ ਠਾਕ ਹੈ ਜੀ, ਬਹੁਤ ਸੋਹਣਾ ਜੀ।
ਸਿਹਤਾਂ ਦੇ ਪਰਿਵਾਰ ਸੁਣਾ ਦਿਓ। ਅੱਛਾ, ਆਪਣਾ ਨਾਮ ਦੱਸ ਦਈਏ ਕਿਰਾਂ ਦੀ ਇੱਕ ਵਾਰੀ?
ਮੇਰਾ ਨਾਮ ਹਰਦੇਵ ਸਿੰਘ ਹੈ ਜੀ।
ਹਾਂ ਠੀਕ ਹੈ ਜੀ। ਅੱਛਾ ਵੱਡੇ ਬਾਈ, ਆਪਣਾ ਘਰ ਕਿਹੜੇ ਪਾਸੇ ਆ ਗਿਆ
ਇਹ ਆ ਗਿਆ ਜੀ ਮੁਕਤਸਰ ਰੋਡ ਤੇ ਪੈਟਰੋਲ ਪੰਪ ਆ, ਪੈਟਰੋਲ ਪੰਪ ਦੀ ਬੈਕ ਸਾਈਡ ਤੇ।
ਜੀ? ਪੈਟਰੋਲ ਪੰਪ ਦੀ ਬੈਕ ਸਾਈਡ ਦੇ ਉੱਤੇ ਸਰਦਾਰ ਗੁਰਚਰਨ ਸਿੰਘ ਢਾਣੀਆਂ ਜਿਹੜੇ ਜਿੱਧਰ ਨੂੰ ਮੁੜਦੀਆਂ ਹਨਾ।
ਹਾਂਜੀ ਹਾਂਜੀ ਹਾਂਜੀ।
ਠੀਕ ਆ। ਅੱਛਾ ਬਾਈ, ਇੱਕ ਮੈਂਹ ਵੇਚਣੀ ਆਪਾਂ, ਇਹ ਕਿੰਨਵਾਂ ਸੂਆ ਸੂੰਦੀ ਐ ਐਤਕੀ?
ਇਹ ਤੀਜਾ ਸੂਆ ਜੀ।
ਤੀਜਾ ਸੂਆ ਇਹਨੇ ਸੂਣਾ ਵਾ। ਅੱਛਾ, ਕਿੰਨੇ ਦਿਨ ਬਾਕੀ ਆ ਬਾਈ ਇਹਦੇ ਹਜੇ?
ਇਹ 10 ਤੋਂ 12 ਦਿਨ ਆ ਜੀ।
10 ਤੋਂ 12 ਦਿਨ ਲੈਂਦੀ ਆ ਹਜੇ। ਦੁੱਧ ਕਿੰਨੇ ਕੁ ਦੇ ਦਿੰਦੀ ਭਾਂਡੇ ਦੇ ਵਿੱਚ ਇਹ?
ਇਹ ਦੁੱਧ ਦੇ ਦਿੰਦੀ 15 ਤੋਂ 16 ਲੀਟਰ ਹੈ ਜੀ ਦੁੱਧ।
ਠੀਕ ਆ ਬਾਈ, ਜੇ ਕੋਈ ਘਰੇ ਰੱਖਣ ਵਾਲੇ ਭਰਾ ਨੂੰ ਦੇ ਦਈਏ, ਲਾਂਭੇ ਵਾਲਾ ਤਾਂ ਨਹੀਂ ਗੱਲ?
ਨਾ ਜੀ ਨਾ, ਕੋਈ ਵੀ ਨਹੀਂ।
ਠੀਕ ਹੈ ਬਾਈ, ਕਰੂਗਾ ਯਾਰ। ਸਾਣ ਤੋਂ ਕ੍ਰਾਸ ਹੋਈ ਹੈ ਕਿ ਟੀਕਾ ਭਰਾਇਆ ਹੋਇਆ?
ਹਾਂ, ਸਾਣ ਤੋਂ ਹੈ ਜੀ।
ਸਾਣ ਤੋਂ ਕ੍ਰਾਸ, ਡਾਇਰੈਕਟ ਕ੍ਰਾਸ ਆ। ਠੀਕ ਹੈ ਜੀ।
ਹਾਂਜੀ
ਬਾਡੀ ਬੂਡੀ ਦੀ ਵੀ ਮੈਂਹ ਖੁੱਲੀ ਆ ਨਾ। ਅੱਛਾ, ਰੇਟ ਫਿਰ ਕੀ ਤੈਅ ਕੀਤਾ ਵਾ ਜੀ?
ਹਾਂਜੀ ਹਾਂਜੀ, ਪੂਰੇ ਰੇਟ ਫੋਨ ਤੇ ਹੈ ਜੀ।
ਫੋਨ ਤੇ ਹੋਊਗਾ ਤਾਂ ਜਾਇਜ਼ ਹੀ ਨਾ ਜੀ।
ਹਾਂਜੀ, ਜਾਇਜ਼ ਜਾਇਜ਼।
ਠੀਕ ਹੈ, ਤੋਰ ਦਿਓ ਮਾੜੀ ਜੀ, ਕੱਢਿਓ ਬਾਹਰ ਨੂੰ ਬਾਈ ਨੂੰ। ਲੈ ਵੀ ਮੈਂ ਸੂਆ ਇਹ ਕਿੰਨਵਾਂ ਦੱਸਿਆ ਸੀਗਾ ਜੀ?
ਖੋਲ ਲਵਲੀ ਉਧਰੋਂ।
ਲੈ ਵੀ ਮਿੱਤਰੋ, ਤੀਜਾ ਸੂਆ ਕਰਮ ਵਾਲੀ ਨੇ ਸੂਣਾ ਵਾ। ਹਜੇ ਤਾਂ ਲੇਵਾ ਲੂਵਾ ਤਿਆਰ ਕਰਦੀ ਆਉਂਦੀ, ਤਿਆਰੀ ਵੇਖਿਓ ਤੁਸੀਂ ਕਰਦੀ, ਬੇਚਿੰਤਤ ਹੋ ਜਿਓ, ਕਿਉਂਕਿ ਮੈਂਹ ਦੀ ਕੁਆਲਿਟੀ ਦੁੱਧ ਵਾਲੀ, ਅਡਰ ਕੁਆਲਿਟੀ ਬਿਹਤਰੀਨ। ਬਾਈ ਇੱਥੇ ਹੀ ਰਹੋ ਨੇੜੇ ਤੋਂ।
ਹਾਂਜੀ।
ਅੱਛਾ ਬਾਈ, ਇੱਕ ਗੱਲ ਹੋਰ ਆ, ਜਿਹੜਾ ਮਾੜਾ ਜਿਹਾ ਫੋਟ ਦੀ ਨਾਲ ਉਹਦੇ ਕੋਈ ਚੱਕਰ ਤਾਂ ਨਹੀਂ ਹੈਗਾ? ਚੱਲ ਉਵੇਂ ਮਤਲਬ ਥਣ ਚਾਰ ਹੀ ਚੱਲਦੇ ਆ।
ਨਾ ਜੀ ਨਾ ਨਾ, ਉਹ ਕੁਛ ਨਹੀਂ ਗਾ, ਉਹ ਉਵੇਂ ਨਾ ਹੀ ਹੈ ਜੀ। ਚਾਰ ਥਣ ਚੱਲਦੇ ਸਹੀ ਚਾਰ।
ਠੀਕ ਹੈ ਜੀ। ਚੋਣ ਚਾਣ ਪੋਲਾ ਲੱਗਾ ਹੋਇਆ।
ਚੋਣ ਚੋਣ ਤਾਂ ਬਹੁਤ ਬੜੀ ਵਧੀਆ ਜੀ, ਚੁਆਈ ਦਾ।
ਮੈਂ ਇਹਨੂੰ ਦੁੱਧ ਵੀ ਥਣ ਵੀ ਦੁੱਧ ਵਾਲਾ ਲੱਗਾ ਬਾਈ, ਇਹ ਵੀ ਗੱਲ ਮਨਾਲਾ। ਲੇਵਾ ਲੂਵਾ ਤਾਂ ਬਹੁਤ ਤਿਆਰ ਕਰ ਜਾਂਦੀ ਹੋਣੀ ਆ, ਫਸ ਜਾਂਦੀ ਹੋਣੀ ਹਨਾ।
ਪੂਰਾ ਜੀ। ਇਹ ਤਾਂ ਬੈਠਾ ਨਹੀਂ ਜਾਂਦਾ, ਬਹਿਣਾ ਔਖਾ ਹੋ ਜਾਂਦਾ।
ਠੀਕ ਹੈ। ਅੱਛਾ, ਕੀ ਰੇਟ ਰੱਖਾਂਗੇ ਮਹਾਰਾਜ ਜੀ ਆਪਾਂ ਇਹਦਾ ਫੋਨ ਤੇ?
ਰੇਟ ਫੋਨ ਤੇ ਕਰ ਲਾਂਗੇ ਜੀ ਕਿੰਨਾ ਕੁ ਜੀ।
ਤੇ ਨੰਬਰ ਆਪਣਾ ਕਿਹੜੇ ਤੇ ਗੱਲ ਕਰੀਏ?
9463872665 ਹੈ ਜੀ।
ਇੱਕ ਵਾਰੀ ਹੋਰ ਬੋਲ ਦਈਏ ਜੀ।
9463872665।
94638 72665, 9463872665 ਇਹ ਨੰਬਰ ਆ ਮਿੱਤਰੋ ਬਾਈ ਹੁਣਾਂ ਦਾ।
72665।
ਇਹ ਨੰਬਰ ਤੇ ਰਾਬਤਾ ਕਾਇਮ ਕਰਨਾ ਵਾ ਤੁਸੀਂ। ਬਾਈ ਹੁਣਾਂ ਦਾ ਪਿੰਡ ਹਰੀਹਰ ਝੋਕ ਆ, ਜ਼ਿਲ੍ਹਾ ਫਿਰੋਜ਼ਪੁਰ ਆ।
ਚਲੋ।
ਬਾਹਰ ਪੰਪ ਦੀ ਸਾਈਡ, ਬੈਕ ਸਾਈਡ ਦੇ ਉੱਤੇ ਬਾਈ ਹੁਣਾਂ ਦਾ ਰਹਿਣ ਬਸੇਰਾ ਵਾ। ਤਿੰਨ ਕੋਠੀਆਂ ਮਿਲ ਜਾਣਗੀਆਂ ਇੱਕੋ ਜਿਹੀਆਂ। ਉਹਨਾਂ ਕੋਠੀਆਂ ਦੇ ਵਿੱਚ ਆ ਕੇ ਤੁਸੀਂ ਵੀਰੇ ਹੁਣਾਂ ਦੇ ਕੋਲੇ ਆ ਕੇ ਮੈਂਹ ਦਰਸ਼ਨ ਕਰ ਸਕਦੇ ਆ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਇੰਨਾ ਹੀ ਸੀ। ਜਲਦ ਮਿਲਦੇ ਆ ਫਿਰ ਕਿਸੇ ਨਵੀਂ ਵੀਡੀਓ ਦੇ ਨਾਲ।